ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮਰੀਕ ਸਿੰਘ ਮੁਖੀ ਦਮਦਮੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਕੀਲ ਦੀ ਜ਼ਿੰਮੇਵਾਰੀ ਚੁੱਕੀ ਆ। ਮੈਂ ਇਸ ਨਗਰ ਨੂੰ ਵੀ ਬੇਨਤੀ ਕਰਾਂਗਾ, ਸਰਪੰਚ ਸਾਹਿਬ ਬੈਠੇ ਔਰ ਪ੍ਰਬੰਧਕ ਕਮੇਟੀ ਗੁਰੂ ਘਰ ਦੀ ਬੈਠੀ ਆ। ਵੀਰੋ, ਦੋ ਜਹਾਨ ਦਾ ਮਾਲਕ, ਚਲੋ ਪਿੰਡ ਦੀ ਜ਼ਿੰਮੇਵਾਰੀ ਸਰਪੰਚ ਸਾਹਿਬ ਨੂੰ ਬਖਸ਼ੀ ਹੈ, ਪੰਚਾਇਤ ਨੂੰ ਬਖਸ਼ੀ, ਗੁਰੂ ਦੀ ਕਿਰਪਾ ਨਾਲ ਮਿਲੀ ਆ। ਤੇ ਤੁਸੀਂ ਗੁਰੂ ਘਰ ਦੇ ਪ੍ਰਧਾਨ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਤੁਹਾਨੂੰ ਸੰਗਤ ਨੇ ਚੁਣਿਆ ਹੈ। ਤੇ ਸਾਰਾ ਨਗਰ ਰਲ ਕੇ ਇਕੱਠੇ ਹੋ ਕੇ, ਇਹ ਤੁਹਾਨੂੰ ਸਾਰੇ ਨਗਰ ਨੂੰ ਪਤਾ ਵੀ ਗੁਰੂ ਜੀ ਇੱਥੇ ਜੋ ਮੈਂ ਵਾਰ ਵਾਰ ਮੇਰੇ ਮੂੰਹ ਲਫ਼ਜ਼ ਨਹੀਂ ਨਿਕਲ ਸਕਦੇ, ਜਿਹੜੀ ਗੱਲ ਹੋਈ ਹੈ, ਜਿਹੜਾ ਵੇਖਿਆ ਹੈ। ਤੇ ਡਟ ਕੇ ਵੀਰੋ ਸਾਰੇ ਇਕੱਠੇ ਹੋ ਕੇ ਇਹਦੀ ਕਾਰਵਾਈ ਨਾਲ ਸਾਥ ਦਿਓ। ਸਾਡੇ ਜਦੋਂ ਸਾਨੂੰ ਆਵਾਜ਼ ਮਾਰੋ, ਅਸੀਂ ਉਸੇ ਵੇਲੇ ਹਾਜ਼ਰ ਹੋ ਜਾਵਾਂਗੇ। ਕਿਉਂ ਸਾਡਾ ਭਾਈ ਸਾਹਿਬ ਦਾ ਪੰਧ ਵੀ 150-200 ਕਿਲੋਮੀਟਰ ਤੋਂ ਆਉਣਾ ਹੈ, ਮੇਰਾ 70-80 ਕਿਲੋਮੀਟਰ ਦੂਰ ਆ। ਤੇ ਮੈਂ ਸਾਰੇ ਜਥੇਬੰਦੀਆਂ ਦਾ, ਆਪਣੇ ਜਸਪ੍ਰੀਤ ਸਿੰਘ ਢੋਲਣ ਸਾਹਿਬ ਔਰ ਆਪਣੇ ਜਥੇਦਾਰ ਸਾਹਿਬ, ਸਾਰੇ ਰਾਗੀ ਢਾਡੀ ਪ੍ਰਚਾਰਕਾਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦੇ ਹਾਂ। ਕਿਸੇ ਵੀਰ ਨੇ ਹੋਰ ਕੋਈ ਬੋਲਣਾ ਹੋਵੇ ਤੇ ਇਹ ਆਪਣੇ ਗ੍ਰੰਥੀ ਸਾਹਿਬ ਦਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਤਿੰਨ ਵਿਅਕਤੀਆਂ ਵਿਰੁੱਧ ਪੁਲਿਸ ਵੱਲੋਂ ਕੀਤਾ ਗਿਆ ਮਾਮਲਾ ਦਰਜ। ਸਿੱਖ ਜਥੇਬੰਦੀਆਂ ਵੱਲੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦਾ ਕੀਤਾ ਗਿਆ ਧੰਨਵਾਦ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਕੌਣੀ ਦੇ ਸੇਵਾਦਾਰ ਵੱਲੋਂ ਬੀਤੇ ਦਿਨੀਂ ਨਾਈ ਨਾਲ ਮਿਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੀਤੀ ਗਈ ਬੇਅਦਬੀ ਕਰਨ ਵਾਲਿਆਂ ਤਿੰਨ ਵਿਅਕਤੀਆਂ ਵਿਰੁੱਧ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਵੱਲੋਂ ਕੀਤਾ ਗਿਆ ਮਾਮਲਾ ਦਰਜ। ਇਸ ਸੰਬੰਧੀ ਸਤਿਕਾਰ ਕਮੇਟੀ ਦੇ ਸੂਬਾ ਪ੍ਰਧਾਨ ਜਥੇਦਾਰ ਲਖਵੀਰ ਸਿੰਘ ਨੇ ਦੱਸਿਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਬਿਲਕੁਲ ਬੇਅਦਬੀ ਕਰਨ ਵਾਲਿਆਂ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਕਰਾਉਣ ਲਈ ਸਤਿਕਾਰ ਕਮੇਟੀ ਦਾ ਸਹਿਯੋਗ ਨਹੀਂ ਕੀਤਾ ਗਿਆ। ਉਹਨਾਂ ਦੱਸਿਆ ਕਿ ਸਾਡੇ ਵੱਲੋਂ ਦਰਖਾਸਤ ਦੇ ਕੇ ਉਕਤ ਮਾਮਲਾ ਦਰਜ ਕੀਤਾ ਗਿਆ ਹੈ ਪੁਲਿਸ ਵੱਲੋਂ। ਸਾਰੀ ਸਿੱਖ ਜਥੇਬੰਦੀਆਂ ਵੱਲੋਂ ਜ਼ਿਲ੍ਹਾ ਪੁਲਿਸ ਮੁਖੀ ਦਾ ਕੀਤਾ ਗਿਆ ਧੰਨਵਾਦ। ਬਾਬਾ ਸੁਖਦੇਵ ਰਾਮ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਅਤੇ ਬਾਕੀ ਦੋ ਦੋਸ਼ੀਆਂ ਵਿਰੁੱਧ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜਗ੍ਹਾ ਜਗ੍ਹਾ ਛਾਪੇਮਾਰੀ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਕੌਮ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਅਸੀਂ ਅੱਜ ਬਿਆਨ 161 ਦੇ 164 ਦੇ ਸਾਥ ਦੇ ਵੀ ਕਰਾਵਾਂਗੇ, ਅਸੀਂ ਆਪਣੇ ਬਿਆਨ ਉਸ ਪਰਚੇ ਦੇ ਨਾਲ ਪਾਰਟੀ ਅਸੀਂ ਮਦਈ ਬਣਾਂਗੇ, ਜਥੇਬੰਦੀਆਂ ਮੰਨਗੀਆਂ ਜਾਂ ਪਿੰਡ ਦੇ ਬੰਦੇ ਮੰਨਣ, ਪਰ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦਾ ਜਦੋਂ ਉੱਤੋਂ ਆਰਐਸਐਸ ਦਾ ਕਿਤੇ ਨਾ ਦਬਾਅ ਪਿਆ ਤੇ ਉਹ ਪਰਚਾ ਕਿਵੇਂ ਆਪਣਾ ਸਲਾਮਤਪੁਰੇ ਵਾਲਾ 2007 ਚ ਸਿੱਧੂ ਨੂੰ ਪਰਚਾ ਕਰਾ ਕੇ ਤੇ ਬਾਅਦ ਵਿੱਚ ਉਹ ਪਰਚਾ ਕੈਂਸਲ ਕਰਾ ਲਿਆ, ਕੋਰਟ 'ਚ ਬਿਆਨ ਦਿੰਦਾ ਸੀ, ਬਠਿੰਡਾ ਇਲੈਕਸ਼ਨ ਆਇਆ ਸੀ। ਤੇ ਇਹ ਵੀ ਪਰਚਾ ਵੀਰੋ ਕੌਣੀ ਦਾ ਵੀ ਕੈਂਸਲ ਹੋਣਾ ਜੇ ਕੱਲ੍ਹ ਨੂੰ ਪਾਇਆ ਪਰਚੇ ਸ਼੍ਰੋਮਣੀ ਕਮੇਟੀ ਤੇ ਕੈਂਸਲ ਕਰਾਏਗੀ ਤਾਂ ਅਸੀਂ ਇਹ ਪਰਚਾ ਕਦੀ ਵੀ ਕੈਂਸਲ ਨਹੀਂ ਹੋਣ ਦੇਣਾ। ਅਸੀਂ ਬਿਲਕੁਲ ਉਹਦੀ ਕਾਰਵਾਈ ਕਰਾਂਗੇ।
ਬੋਲੇ ਸੋ ਨਿਹਾਲ।
ਵਕੀਲ ਸਾਹਿਬ ਨੇ 22 ਤਰੀਕ ਦੇ ਜਨਾਲੇ ਨੇ ਜੁੱਤੀ ਉਹਨੇ, ਮੈਂ ਵਕੀਲ ਮੈਂ ਕਰਾਂਗਾ, ਅਸੀਂ ਆਪਣਾ ਵਕੀਲ ਕਰਾਂਗੇ, ਅਸੀਂ ਆਪ ਕੇਸ ਲੜਾਂਗੇ। ਤੇ ਮੈਂ ਇੰਨੀਆਂ ਕੁ ਬੇਨਤੀ ਕਰਦੀ ਹਾਂ ਸਾਰੀਆਂ ਸੰਗਤਾਂ ਦਾ, ਨਗਰ ਦੀ ਸੰਗਤਾਂ ਦਾ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ, ਪੰਚਾਇਤ ਦਾ ਤੇ ਸਾਰੀਆਂ ਸਿੱਖ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਦਾ, ਕਿਸਾਨ ਜਥੇਬੰਦੀਆਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।